ਤੇ ਸਾਡੀਆਂ ਕੁਝ ਗੱਲਾਂ ਮੰਨਣੀਆਂ ਪੈਣੀਆਂ ਤੁਹਾਨੂੰ, ਜੀਵਨ ਤੁਹਾਨੂੰ ਮਿਲ ਸਕਦਾ ਹੈ, ਕਿਉਂਕਿ ਮਹਾਰਾਜ ਅਣਖ ਤੇ ਗੈਰਤ ਦੀ ਜ਼ਿੰਦਗੀ ਜਿਉਣਾ ਚਾਹੁੰਦੇ ਸੀ। ਉਹ ਕੇਵਲ ਪਰਮਾਤਮਾ ਦਾ ਹੁਕਮ ਮੰਨਣ ਵਾਲੀ ਰੂਹ ਸੀ। ਹੁਕਮੀ ਬੰਦਾ ਹੁਕਮ ਕਮਾਵੈ, ਹੁਕਮੇ ਕੱਢਦਾ ਤਾਂ ਕਰਕੇ ਉਹਨਾਂ ਨੂੰ ਸ਼ਹੀਦਾਂ ਦੇ ਸਰਤਾਜ ਕਹਿੰਦੇ ਆ।
ਸਾਹਾ ਹੀ।
ਰਸਤਾ ਤੇ ਖੁੱਲ੍ਹਾ ਸੀ ਜਿਉਣ ਦਾ, ਰਸਤਾ ਤੇ ਛੋਟੇ ਸਾਹਿਬਜ਼ਾਦਿਆਂ ਲਈ ਵੀ ਖੁੱਲ੍ਹਾ ਸੀ ਜਿਉਣ ਦਾ। ਕਹਿੰਦੇ ਧੀਆਂ ਦੇ ਬੋਲੇ ਦੇ ਦੇਣੇ, ਤੁਹਾਨੂੰ ਰਾਜ ਭਾਗ ਦੇ ਦੇਣੇ, ਇੰਨੀ ਛੋਟੀ ਉਮਰ। ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਦੇ ਮਾਤਾ ਜੀ ਗੁਰਮੁਖੋ, ਇੱਕ ਬੇਬੇ ਨਾਨਕੀ ਜੀ ਹੋਏ ਗੁਰਮੁਖੋ, ਭੈਣ ਨਾਨਕੀ ਜੀ, ਧੰਨ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਦੇ ਭੈਣ। ਉਹ ਬੇਬੇ ਕਰਕੇ ਅਸੀਂ ਸ਼ਬਦ ਵਰਤਦੇ, ਮਾਤਾ ਕਰਕੇ ਗੁਰਮੁਖੋ, ਮਾਤਾ ਜੀ, ਮਾਤਾ ਨਾਨਕੀ ਜੀ। ਐਸੀ ਬੰਦਗੀ ਵਾਲੀ ਰੂਹ ਸੀ ਗੁਰਮੁਖੋ। ਬੱਚੇ ਤੇ ਪਹਿਲਿਆਂ ਨੇ ਵੀ ਜਨਮ ਲਿਆ ਗੁਰਮੁਖੋ, ਪਰ ਐਸੀ ਕਿਰਪਾ, ਉਹ ਕਵੀ ਸੈਨਾਪਤ ਜਿਹੜਾ ਹੈ, ਪ੍ਰਗਟ 108 ਗ੍ਰੰਥ ਨੇ ਗੁਰਮੁਖੋ, ਉਹਨਾਂ ਵਿੱਚ ਸ਼ਹੀਦ ਸ਼ਬਦ ਨਹੀਂ ਹੈ। ਇਹ ਇਸਲਾਮ ਦਾ ਸੀ ਗੁਰਮੁਖੋ, ਲੇਕਿਨ ਇਸਲਾਮ ਦਾ ਪੈਰਾਮੀਟਰ ਬਹੁਤ ਛੋਟਾ ਹੈ। ਉਹ ਜੰਗੇ ਅਹੁਦ ਵਿੱਚ ਕਹਿੰਦੇ ਮੁਹੰਮਦ ਸਾਹਿਬ ਜੀ ਰਣ ਤੱਤੇ 'ਚ ਪਏ ਹੈ। ਉਹ ਕੀ ਕਰਦੇ ਸੀ, ਲੋਕ ਉਦਾਂ ਹੀ ਢੀਠ ਹੋ ਜਾਂਦੇ ਸੀ ਕਿ ਬੰਦਾ ਮਰ ਚੁੱਕਾ ਹੈ, ਬਚਣ ਦੇ ਮਾਰੇ। ਉਹ ਕਹਿੰਦੇ ਜੰਗੇ ਅਹੁਦ ਵਿੱਚ ਮੁਹੰਮਦ ਸਾਹਿਬ ਜਦੋਂ ਪਏ ਐ ਤੇ ਉਹ ਵੀ ਘੇਸਲੇ ਜਿਹੇ ਪਏ ਐ। ਇੱਕ ਪੱਥਰ ਲਿਆ ਤੇ ਉਹਨਾਂ ਨੇ ਦੰਦ ਤੋੜਿਆ। ਮੁਹੰਮਦ ਸਾਹਿਬ ਦੇ ਦੰਦ ਨੂੰ ਹੀ ਇਸਲਾਮ ਮਤ ਸ਼ਹੀਦ ਮੰਨਦਾ ਗੁਰਮੁਖੋ। ਅਸੀਂ ਸ਼ਹੀਦਾਂ ਨੂੰ ਵੀ ਸ਼ਹੀਦ ਮੰਨਣ ਲਈ ਤਿਆਰ ਨਹੀਂ ਗੁਰਮੁਖੋ। ਸੁੱਖਾਂ ਨਾਲ ਕਿਸੇ ਤਰ੍ਹਾਂ ਦਾ ਨੇਹ ਨਹੀਂ। ਸੁਖ ਸਨੇਹ ਅਰ ਭੈ ਨਹੀਂ ਜਾ ਕੇ, ਕਿਸੇ ਕਿਸਮ ਦਾ ਡਰ ਵੀ ਨਹੀਂ। ਕੰਚਨ ਮਾਟੀ ਮਾਨੇ, ਸੋਨੇ ਨੂੰ ਗੁਰਮੁਖੋ ਮਿੱਟੀ ਸਮਝਣਾ। ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਨਾ ਨਿੰਦਿਆ, ਨਾ ਚੁਗਲੀ, ਨਾ ਖੁਸ਼ਾਮਦੀ ਕਿਸੇ ਦੀ ਗੁਰਮੁਖੋ, ਕਿ ਮੈਂ ਖੁਸ਼ਾਮਦੀ ਕਰਾਂ ਜੀ। ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਨਾ ਹੰਕਾਰੀ ਗੁਰਮੁਖੋ। ਤੇ ਸਮਝੋ ਗੁਰਮੁਖੋ, ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੇ ਨਿਰਾਸਾ। ਕੋਈ ਆਸ ਨਹੀਂ ਕਿਸੇ ਤਰ੍ਹਾਂ ਦੀ ਵੀ। ਐ ਨਿਰਮੋਹ ਗੁਰਮੁਖ, ਕੋਈ ਕਿੱਦਾਂ ਹੋ ਸਕਦਾ? ਗੁਰ ਕਿਰਪਾ ਜਿਹ ਨਰ ਕੋ ਕੀਨੀ, ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਇਸ ਮਾਲਕ ਨੇ ਕਿਰਪਾ ਕਰਨੀ।
ਔਰ ਦਾਸ ਨੂੰ ਹੁਕਮ ਲਾਇਆ ਸੀ ਕਿ ਮਹਾਰਾਜ ਸਾਹਿਬ ਜੀ ਦੇ ਜੀਵਨ ਤੇ, ਕਿਉਂਕਿ ਮਹਾਰਾਜ ਸਾਹਿਬ ਜੀ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ, ਉਹਨਾਂ ਦੀ ਸ਼ਤਾਬਦੀ ਆ ਰਹੀ ਹੈ। ਆਉਣ ਵਾਲੇ ਸਮੇਂ 'ਚ ਗੁਰਮੁਖੋ ਬਹੁਤ ਸਮਾਗਮ ਥਾਂ ਥਾਂ ਨਗਰਾਂ ਵਿੱਚ, ਸ਼ਹਿਰਾਂ ਵਿੱਚ। ਮਹਾਰਾਜ ਸਾਹਿਬ ਦੀ ਜਿੰਨੀ ਵੀ ਵਡਿਆਈ ਕਰ ਲਈਏ, ਓਨੀ ਥੋੜ੍ਹੀ ਹੈ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ, ਸਭ ਥਾਈਂ ਹੋਏ। ਇਹ ਬਚਨ ਮੇਰੇ ਪਾਤਸ਼ਾਹ ਦੇ ਹੈ, ਕਲਗੀਧਰ ਮਹਾਰਾਜ ਚੋਜੀ ਪ੍ਰੀਤਮ ਦੇ। ਸਾਰੇ ਥਾਂ ਹੀ ਸਾਡੀ ਸਹਾਇਤਾ ਕਰਨ ਵਾਲੇ। ਪਰ ਮੈਂ ਬੇਨਤੀ ਕਰਾਂ, ਅੱਜ ਗੁਰੂ ਤੇ ਪ੍ਰਤੱਖ ਹੈ, ਪਰ ਸਿੱਖ ਗੁਆਚਾ ਫਿਰਦਾ ਹੈ। ਮੇਰੇ ਪਾਤਸ਼ਾਹ ਗੁਰਮੁਖੋ, ਉਹ ਗੁਰੂ ਕੇ ਮਹਿਲ ਜਿੱਥੇ 1621 ਦੇ ਵਿੱਚ ਮਹਾਰਾਜ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੈ, ਛੇਵੇਂ ਪਾਤਸ਼ਾਹ ਦੇ ਘਰ ਪਰਿਵਾਰ ਤੇ ਪਹਿਲਾਂ ਵੀ ਹੈ, ਬੱਚੇ ਵੀ ਹੈ ਗੁਰਮੁਖੋ। ਆਸਾ ਜੀ ਦੀ ਵਾਰ ਦੇ ਕੀਰਤਨ ਹੋ ਰਹੇ ਗੁਰਮੁਖ ਪਿਆਰਿਓ, ਤੇ ਪਾਤਸ਼ਾਹ ਐ ਰੱਬੀ ਬਾਣੀ ਦੇ ਨਾਲ ਜੁੜੇ ਨੇ। ਅਕਾਲ ਪੁਰਖ ਵਾਹਿਗੁਰੂ ਸਾਹਿਬ ਜੀ ਦੀ ਸਿਫਤ ਸਾਲਾਹ ਸਰਵਣ ਕਰ ਰਹੇ ਹੈ। ਤੇ ਗੁਰਮੁਖੋ ਰਾਗੀ ਸਿੰਘ ਪੜ੍ਹ ਰਹੇ ਸੀ ਪਿਆਰ ਦੇ ਵਿੱਚ। ਕੀ ਪੜ੍ਹ ਰਹੇ ਸੀ? ਜਿਸ ਸਮੇਂ ਮਹਾਰਾਜ ਸਾਹਿਬ ਨੂੰ ਖਬਰ ਮਿਲਦੀ ਹੈ ਕਿ ਤੁਹਾਡੇ ਘਰ ਸਾਹਿਬਜ਼ਾਦੇ ਨੇ, ਪੁੱਤਰ ਨੇ, ਬਾਲਕ ਨੇ ਜਨਮ ਲੀਤਾ ਭਾਈ, ਖੁਸ਼ੀ ਦਾ ਸਮਾਂ ਹੈ। ਮਹਾਰਾਜ ਸਾਹਿਬ ਨੇ ਆਖਿਆ ਸੀ, ਠੀਕ ਹੈ ਭਾਈ, ਕਿਉਂਕਿ ਬਾਣੀ ਚੱਲ ਰਹੀ ਸੀ ਗੁਰਮੁਖੋ। ਕੀ ਪੜ੍ਹ ਰਹੇ ਸੀ ਗੁਰੂ ਦੇ ਪਿਆਰੇ?
ਪਪੀਹਾ ਅੰਮ੍ਰਿਤ ਵੇਲੇ ਬੋਲਿਆ, ਪਪੀਹਾ ਅੰਮ੍ਰਿਤ ਵੇਲੇ ਬੋਲਿਆ, ਪਪੀਹਾ
ਅੰਮ੍ਰਿਤ ਵੇਲੇ ਬੋਲਿਆ, ਪਪੀਹਾ ਅੰਮ੍ਰਿਤ ਵੇਲੇ ਬੋਲਿਆ।
ਸਾਰੀ ਸੰਗਤ, ਪਪੀਹਾ ਅੰਮ੍ਰਿਤ ਪਪੀਹਾ ਅੰਮ੍ਰਿਤ ਵੇਲੇ ਬੋਲਿਆ ਪਵੀਹਾ, ਅੰਮ੍ਰਿਤ ਵੇਲੇ ਬੋਲਿਆ ਪਵੀਹਾ, ਅੰਮ੍ਰਿਤ ਪਵੀਹਾ। ਏਕੈ ਫਰਮਾਨ ਹੋਆ, ਬਰਸੋ ਕਿਰਪਾ ਧਾਰ, ਬਰਸੋ ਕਿਰਪਾ ਧਾਰ। ਹਉ ਤਿਨ ਕੈ ਬਲਿਹਾਰ ਹੈ, ਜਿਨੀ ਸੱਚ ਰਖਿਆ ਉਰ ਧਾਰ, ਜਿਨੀ ਸੱਚ ਰਖਿਆ ਉਰ ਧਾਰ। ਨਾਨਕ ਨਾਮ ਸਭ ਹਰਿ ਰਾਮ ਜੀ, ਗੁਰ ਕੈ ਸ਼ਬਦ ਵਿਚਾਰ, ਗੁਰ ਕੈ ਸ਼ਬਦ ਵਿਚਾਰ।
ਪਪੀਹਾ ਅੰਮ੍ਰਿਤ ਵੇਲੇ ਬੋਲਿਆ, ਪਪੀਹਾ ਅੰਮ੍ਰਿਤ ਵੇਲੇ ਬੋਲਿਆ।
ਅੰਮ੍ਰਿਤ ਵੇਲੇ ਬੋਲਿਆ ਬਬੀਹਾ, ਅੰਮ੍ਰਿਤ ਵੇਲੇ ਬੋਲਿਆ।
ਅੰਮ੍ਰਿਤ ਵੇਲੇ ਬੋਲਿਆ ਪਪੀਹਾ, ਅੰਮ੍ਰਿਤ ਵੇਲੇ ਬੋਲਿਆ।
ਜੀ ਅੰਮ੍ਰਿਤ ਵੇਲੇ, ਜੀ ਅੰਮ੍ਰਿਤ ਵੇਲੇ। ਤਾਂ ਦਰ ਸੁਣੀ ਪੁਕਾਰ, ਤਾਂ ਦਰ ਸੁਣੀ ਪੁਕਾਰ,
ਤਾਂ ਦਰ ਸੁਣੀ ਪੁਕਾਰ, ਤਾਂ ਦਰ ਸੁਣੀ ਪੁਕਾਰ।
ਤਾਂ ਦਰ ਸੁਣੀ।
ਸਾਰੀ ਸੰਗਤ ਨਹੀਂ ਬੋਲ ਰਹੀ ਗੁਰਮੁਖੋ, ਕਿਉਂਕਿ ਮੈਨੂੰ ਤਾਂ ਨਹੀਂ ਪਤਾ ਲੱਗ ਰਿਹਾ, ਲੇਕਿਨ ਲੱਗਣ ਵਾਲੇ।
ਵੇਲੇ ਬੋਲਿਆ। ਜੀ ਅੰਮ੍ਰਿਤ ਵੇਲੇ ਬੋਲਿਆ ਬਬੀਹਾ, ਅੰਮ੍ਰਿਤ ਵੇਲੇ ਬੋਲਿਆ।
ਬੋਲਣ ਤੋਂ ਬਿਨਾਂ ਮਾਂ ਦੁੱਧ ਨਹੀਂ ਦਿੰਦੀ ਗੁਰਮੁਖ, ਕਹਿੰਦੀ ਪਿਆ ਹੀ ਹੈ ਬੱਚਾ ਭਾਈ। ਇਸ ਕਰਕੇ ਬੋਲਣ ਨਾਲ ਸੰਬੰਧ ਪੱਕੇ ਹੁੰਦੇ। ਮਹਾਉ ਕੈ ਬੋਲਣ ਜਿਤ ਸੁਣ ਧਰੇ ਅੰਮ੍ਰਿਤ ਵੇਲਾ ਵਡਿਆਈ
ਬੋਲੀਐ ਪਿਆਰ। ਸੰਤ ਨਾਉ ਵਿਚਾਰ।
ਅੰਮ੍ਰਿਤ ਵੇਲੇ ਬੋਲਿਆ ਬਬੀਹਾ, ਅੰਮ੍ਰਿਤ ਵੇਲੇ ਬੋਲਿਆ। ਤਾਂ ਦਰ ਸੁਣੀ ਪੁਕਾਰ, ਤਾਂ ਦਰ ਸੁਣੀ ਪੁਕਾਰ। ਪੁਕਾਰ। ਤੁਮ ਕਰੋ ਦਇਆ ਮੇਰੇ ਸਾਈਂ,
ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ।
ਹਾਂਜੀ, ਤੁਮ ਕਰੋ ਮੇਰੇ ਸਾਈਂ।
ਮੈਂ ਬੇਨਤੀ ਕਰ ਰਿਹਾ ਸੀ ਸੰਗਤ ਜੀ, ਸਾਨੂੰ ਕਿਵੇਂ ਪਤਾ ਲੱਗੇ ਇਹਦੇ ਹਿਰਦੇ 'ਚ ਵਸਦਾ ਹੈ?
ਤੁਮ ਦਿਆਲ ਕਿਰਪਾਲ ਕਿਰਪਾਲ, ਪਤਿਤ ਪਾਵਨ ਗੋਸਾਈ, ਪਤਿਤ ਪਾਵਨ ਗੋਸਾਈ। ਕੋਟ ਸੂਖ ਆਨੰਦ ਰਾਜ ਪਾਏ, ਮੁਖ ਤੇ ਨਿਮਖ ਬੁਲਾਈ, ਮੁਖ ਤੇ ਨਿਮਖ ਬੁਲਾਈ। ਤੁਮ ਕਰੋ
ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ।
ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ। ਤੁਮ ਜਾਪ ਤਾਪ ਭਗਤ ਸਾ ਪੂਰੀ, ਜੋ ਪ੍ਰਭ ਤੇ ਮਨ ਪਾਈ, ਜੋ ਪ੍ਰਭ ਤੇ ਮਨ ਪਾਈ। ਨਾਮ ਜਪਤ ਤ੍ਰਿਸ਼ਨਾ ਸਭ ਬੁਝੀ ਹੈ, ਨਾਨਕ ਤ੍ਰਿਪਤ ਅਘਾਈ, ਨਾਨਕ ਤ੍ਰਿਪਤ ਅਘਾਈ, ਨਾਨਕ ਤ੍ਰਿਪਤ ਅਘਾਈ, ਨਾਨਕ ਤ੍ਰਿਪਤ ਅਘਾਈ। ਤੁਮ ਕਰੋ
ਦਇਆ ਮੇਰੇ ਸਾਈਂ,
ਤੁਮ ਕਰੋ
ਦਇਆ ਮੇਰੇ ਸਾਈਂ,
ਮੇਰੇ ਸਾਈਂ, ਮੇਰੇ ਸਾਈਂ,
ਮੇਰੇ ਸਾਈਂ, ਮੇਰੇ ਸਾਈਂ,
ਮੇਰੇ ਸਾਈਂ, ਮੇਰੇ ਸਾਈਂ,
ਮੇਰੇ ਸਾਈਂ।
ਜਗ ਕਤ ਪੇਟ ਹੋ ਜਾਈ, ਜਗ ਕਤ ਪੇਟ ਹੋ ਜਾਈ, ਜਗ ਕਤ ਪੇਟ ਹੋ ਜਾਈ, ਜਗ ਕਤ ਪੇਟ ਹੋ ਜਾਈ। ਤੁਮ ਕਰੋ
ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ,
ਤੁਮ ਕਰੋ ਦਇਆ,
ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ।
ਸਾਰੀ ਸੰਗਤ ਤੁਮ ਕਰੋ ਗੱਜ ਕੇ, ਤੁਮ ਕਰੋ। ਅਜੇ ਸੁਣਿਆ ਨਹੀਂ।
ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ
ਹਾਂਜੀ, ਤੁਮ ਕਰੋ। ਗੋਲੀ ਖਾਣ ਦੇ ਨਾਲ ਤੇਰਾ ਸਿਰ ਦਰਦ ਠੀਕ ਹੋ ਜਾਂਦਾ। ਜੇ ਸ਼ਬਦ ਨੂੰ ਗਾਵੇਂਗਾ, ਇਹ ਵੀ ਕਿਰਪਾ ਕਰੇਗਾ। ਜਨਮ ਜਨਮ ਕੇ ਦੁੱਖ ਨਿਵਾਰੇ। ਇਹ ਰੂਹਾਨੀਅਤ ਤਾਕਤ ਹੈ ਗੁਰਮੁਖੋ, ਗੁਰੂ ਸਾਹਿਬ ਦਾ ਸ਼ਬਦ ਜਿਹੜਾ ਹੈ ਰੂਹਾਨੀਅਤ ਤਾਕਤ। ਜੇ ਤਾਕਤ ਲੈਣੀ ਫਿਰ ਪੜੋ।
ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ, ਤੁਮ
ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ,
ਤੁਮ ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ। ਐਸੀ ਮਤ ਦੀਜੈ ਮੇਰੇ ਠਾਕੁਰ, ਸਦਾ ਸਦਾ ਤੁਧਿ ਧਿਆਈ। ਐਸੀ ਮਤ ਦੀਜੈ ਮੇਰੇ ਠਾਕੁਰ, ਸਦਾ ਸਦਾ ਤੁਧਿ ਧਿਆਈ। ਤੁਮ ਕਰੋ
ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ।
ਤੁਮ ਕਰੋ, ਹਾਂਜੀ, ਤੁਮ ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ
ਗੁਰਦੁਆਰੇ ਆ, ਬਾਅਦ 'ਚ ਕਰਦਾ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ। ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ।
ਕਿਰਪਾ ਕਰੋ, ਸਾਡੇ ਤੇ ਤਰਸ ਕਰੋ। ਸਾਰੀਆਂ ਭੈਣਾਂ ਗੱਜ ਵੱਜ ਕੇ ਹਾਜ਼ਰੀ ਭਰੋ ਗੁਰਮੁਖੋ, ਸਾਰੀ ਸੰਗਤ ਦੀ। ਮਹਾਰਾਜ ਸਾਹਿਬ ਨੇ ਸਮਾਂ ਬਖਸ਼ਿਆ ਤੇ ਕਰੀਏ ਗੁਰਮੁਖੋ ਕੀਰਤਨ। ਉਦੋਂ ਕੀਰਤਨ ਸੁਣਨਾ ਜਦੋਂ ਪੀਜੀਆਈ ਮੰਜਾ ਲੱਗ ਗਿਆ, ਲੱਤਾਂ ਤਾਂਹ ਤੇ ਸਿਰ ਠਾਂਹ ਲਮਕਦਾ ਹੋਇਆ। ਫਿਰ ਮਰੇ ਨੂੰ ਕੀਰਤਨ ਸੁਣਾਉਣਾ ਗੁਰਮੁਖੋ, ਜੇ ਅੱਜ ਹੀ ਅਸੀਂ ਨਾ ਪੜ੍ਹਿਆ, ਨਾ ਸੁਣਿਆ ਤਾਂ ਆਓ ਫਿਰ ਕਿਹੜਾ ਤਰਲਾ ਕਰਨਾ ਹੈ?
ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ।
ਚੱਕਰ ਲਈ ਹੈ ਉਹਨਾਂ ਕੋਲ। ਕਹਿੰਦੇ, ਜੋ ਨਰ ਦੁੱਖ ਮੈਂ
ਦੁੱਖ ਨਹੀਂ ਮਾਨੈ।
ਜਿਹੜਾ ਦੁੱਖਾਂ 'ਚ ਵੀ ਨਹੀਂ ਘਬਰਾਉਂਦਾ ਬੰਦਾ, ਇੱਕ ਤੜਫੀ ਜਾਂਦਾ ਗੁਰਮੁਖੋ, ਆਹ ਕੀ ਕਰਤਾ, ਰੱਬ ਨੂੰ ਵੀ ਲੋਕ ਗਾਲਾਂ ਕੱਢਣ ਲੱਗ ਪੈਂਦੇ ਆ। ਤੇ ਰੱਬਾ, ਇੱਕ ਵੀ ਨਹੀਂ ਬਚਿਆ। ਰੱਬ ਨੂੰ
ਹਾਂ, ਤੁਮ ਕਰੋ।
ਪਾਣੀ ਪੱਖਾ ਸੋ ਸੰਤ ਆਗੇ, ਗੁਣ ਗੋਬਿੰਦ ਜਸ ਗਾਈ, ਗੁਣ ਗੋਬਿੰਦ ਜਸ ਗਾਈ। ਸਾਸ ਸਾਸ ਮਨ ਨਾਮ ਸੁਮਾਰੇ, ਸਾਸ ਸਾਸ ਮਨ ਨਾਮ ਸੁਮਾਰੇ, ਏ ਬਿਸਰਾਮ ਨਿਧ ਪਾਈ, ਏ ਬਿਸਰਾਮ ਨਿਧ ਪਾਈ, ਏ ਬਿਸਰਾਮ ਨਿਧ ਪਾਈ, ਏ ਬਿਸਰਾਮ ਨਿਧ ਪਾਈ। ਤੁਮ ਕਰੋ
ਦਇਆ ਮੇਰੇ ਸਾਈਂ, ਕਰੋ ਦਇਆ ਮੇਰੇ ਸਾਈਂ,
ਤੁਮ ਤੁਮ ਕਰੋ, ਤੁਮ ਕਰੋ, ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ। ਤੁਮਰੀ ਕਿਰਪਾ ਤੇ ਮੋਹ ਮਨ ਛੂਟੇ, ਦਿਨਸ ਜਾਏ ਅਧਵਾਈ।
ਘਰੋਂ ਬੱਚਿਆਂ ਨੂੰ ਤੋਰਨਾ, ਲੋਕ ਤੁਰ ਕੇ ਜਾਂਦੇ ਹੁੰਦੇ ਸੀ, ਤੁਰ ਕੇ ਜਾਂਦੇ ਸੀ ਗੁਰਮੁਖੋ। ਸਾਈਕਲਾਂ ਤੇ ਲੋਕ ਸਫ਼ਰ ਕਰਦੇ ਸੀ ਤੇ ਵੱਡਿਆਂ ਨੇ ਕਹਿਣਾ, "ਪੁੱਤ, ਰੱਬ ਰੱਬ ਕਰਦੇ ਜਾਇਓ, ਰੱਬ ਸਹਾਇਤਾ ਕਰਦਾ।" ਰਸਤੇ 'ਚ ਜਦੋਂ ਜਾਈਦਾ ਨਾ, ਪ੍ਰਮਾਤਮਾ ਦਾ ਸਿਮਰਨ ਕਰਦੇ ਜਾਈਦਾ। ਹੁਣ ਤੇ ਲੋਕ ਗੰਦ ਖਿਲਾਰਦੇ ਹੀ ਜਾਂਦੇ ਨੇ ਰਸਤਿਆਂ 'ਚ ਗੁਰਮੁਖ ਪਿਆਰਿਓ, ਰਸਤਿਆਂ 'ਚ ਗੰਦ ਖਿਲਾਰਦੇ ਜਾਂਦੇ ਨੇ। ਸੋਸ਼ਲ ਮੀਡੀਆ ਤੇ ਬੰਦਾ ਦੇਖ ਨਹੀਂ ਸਕਦਾ ਗੁਰਮੁਖੋ। ਜਿਹੜੀ ਭੈਣ ਗੁਰਮੁਖੋ ਸਾਹਮਣੇ ਨਹੀਂ ਚਾਰ ਭਾਈਆਂ ਦੇ ਆਉਂਦੀ ਸੀ, ਉਹ ਹੁਣ ਨੰਗਾ ਨਾਚ ਹੁੰਦਾ ਗੁਰਮੁਖੋ, ਲੋਕ ਸੋਸ਼ਲ ਮੀਡੀਆ ਤੇ ਵੀ ਚਾੜ੍ਹਦੇ ਨੇ ਉਹਨੂੰ। ਕੋਈ ਕਿਸੇ ਦਾ ਸਿਰ ਨਹੀਂ ਕੱਜਿਆ, ਕਾਹਦੇ ਦੀਵਾਨ ਹੈ ਗੁਰਮੁਖੋ, ਜੇ ਸਾਨੂੰ ਸਮਝ ਹੀ ਨਹੀਂ। ਪੁਰਾਣੀਆਂ ਮਾਈਆਂ ਨੇ ਕਹਿਣਾ, "ਧੀਏ, ਸਿਰ ਕੱਜ ਕੇ ਰੱਖੀਦਾ, ਸੁਹਾਗਣ ਦਾ ਸਿਰ ਢੱਕਿਆ ਚਾਹੀਦਾ।" ਹੁਣ ਵਿਆਹਾਂ ਸ਼ਾਦੀਆਂ 'ਚ ਐਂ ਲੱਗਦਾ ਵੀ ਹੈ ਹੀ ਨਹੀਂ ਕਿਸੇ ਦਾ ਸੁਹਾਗ, ਸਾਰੀਆਂ ਉਦਾਂ ਤੁਰੀਆਂ ਫਿਰਦੀਆਂ ਗਲਾਂ 'ਚ ਚੁੰਨੀਆਂ ਪਾ ਕੇ। ਤੇ ਸਾਡਾ ਕਾਹਦਾ ਕੀਰਤਨ ਸੁਣਿਆ ਗੁਰਮੁਖੋ ਅਸੀਂ? ਅਸੀਂ ਕੀ ਸਿੱਖਣ ਦਾ ਯਤਨ ਕੀਤਾ ਹੈ? ਸਿੱਖੀ ਕੋਈ ਧੰਦਾ ਨਹੀਂ ਹੈ।
ਇਹ ਪ੍ਰੇਮਾ ਭਗਤੀ ਦਾ ਨਾਂ ਹੈ ਗੁਰਮੁਖ ਪਿਆਰਿਓ। ਯਾਦ ਉਹਨਾਂ ਨੂੰ ਕੀਤਾ ਜਾਂਦਾ ਹੈ, ਕਿਉਂਕਿ ਸਿੱਖੀ ਦਾ ਰਾਹ ਆਸਾਨ ਨਹੀਂ, ਇੱਥੇ ਕਦਮ ਟਿਕਾਉਣਾ ਮੁਸ਼ਕਲ ਹੈ। ਤੁਰ ਤੁਰ ਕੇ ਤਿੱਖੀਆਂ ਤੇਗਾਂ ਤੇ ਮੰਜ਼ਲਾਂ ਦਾ ਪਾਉਣਾ ਬਹੁਤਾ ਹੀ ਔਖਾ ਰਸਤਾ ਗੁਰਮੁਖ ਹੋਏ, ਸੌਖਾ ਨਹੀਂ ਹੈ।
ਮੁਸ਼ਕਲ ਹੈ।
ਕੀਰਤਨ ਸੁਣਨ ਨੂੰ ਦਿਲ ਨਹੀਂ ਕਰਦਾ ਤੇ ਮੈਂ ਦੇਖਦਾ ਮਰਿਆਂ ਦੇ ਲਾਗੇ ਸੁਖਮਨੀ ਸਾਹਿਬ ਦਾ ਪਾਠ ਕਰੀ ਜਾਣਗੇ। ਗ੍ਰੰਥੀ ਵੀ ਬੈਠਾ ਵਿਚਾਰਾ ਗੁਰਮੁਖ, ਉਹ ਵੀ ਹੁਕਮ ਮੰਨਦਾ ਹੈ। ਸੁਖਮਨੀ ਸਾਹਿਬ ਦਾ ਪਾਠ ਤੇ ਜਿਉਂਦੇ ਜੀ ਸਰਵਣ ਕਰਨਾ ਸੀ, ਪੜ੍ਹਨਾ ਸੀ, ਕਿਉਂਕਿ ਮਹਾਰਾਜ ਸਾਹਿਬ ਕਹਿੰਦੇ, ਆਇਓ ਸੁਣਨ ਪੜਨ ਕੋ ਨਾ ਵਿਸਾਰ ਲਗੇ ਅਨ ਲਾਲਚ ਬਿਰਥਾ
ਬਾਣੀ, ਜਨਮ ਪ੍ਰਾਣੀ।
ਇਹ ਲਿਖਿਆ ਮੱਥਾ ਟੇਕਣ ਲਈ ਆਇਆ ਗੁਰਦੁਆਰੇ? ਮਹਾਰਾਜ ਸਾਹਿਬ ਕਹਿੰਦੇ ਪੜ੍ਹਨ ਸੁਣਨ ਲਈ ਆਇਆ। ਔਰ ਹਰ ਕੀਰਤਨ ਸੁਣੇ, ਹਰ ਕੀਰਤਨ ਗਾਵੇ।
ਨਾਨਕ ਪ੍ਰਭ ਸਰਣਾਗਤੀ, ਚਰਨ ਬੋਹਿਥ ਪ੍ਰਭ ਦੇ। ਸੇ ਪਾਸੋਂ ਨਰਕ ਨਾ ਪਾਈਐ, ਗੁਰ ਰਖਣ ਵਾਲਾ ਹੇਤ, ਗੁਰ ਰਖਣ ਵਾਲਾ, ਗੁਰ ਰਖਣ ਵਾਲਾ ਹੇਤ।
ਜੇ
ਕਰਮਾ ਸੰਦੜਾ ਖੇਤ, ਕਰਮਾ ਸੰਦੜਾ ਖੇਤ।
ਏਹਾ ਬੀਜੈ ਸੋ ਲੁਣੈ, ਏਹਾ ਬੀਜੈ ਸੋ ਲੁਣੈ।
ਏਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਵਾਹਿਗੁਰੂ, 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 ਵਾਹਿਗੁਰੂ,
ਗੁਰੂ ਬਾਬਾ ਜੀ ਦਾ ਵਚਨ ਹੈ, ਅਸੀਂ ਭਰਮ ਨੂੰ ਹੀ ਧਰਮ ਬੈਠੇ ਆਂ ਸਮਝ ਕੇ ਗੁਰੂ ਦੂਜੇ ਲੱਗਾ।